ਗਾਵਤ ਉਦਰੇ ਸੁਨਤੇ ਉਦਰੇ ਬਿਨਸੇ ਪਾਪ ਘਨੇਰੇ। ਉੱਚਾ ਦਰ ਬਾਬੇ ਨਾਨਕ ਦਾ। ਉੱਚਾ ਦਰ, ਉੱਚਾ ਦਰ ਕਿਹੜਾ ਹੈ? ਮੰਦਰ ਨਹੀਂ, ਉੱਚਾ ਦਰ ਮਸਜਿਦ ਨਹੀਂ, ਗੁਰੂਦੁਆਰਾ ਨਹੀਂ, ਉੱਚਾ ਦਰ ਆ ਗਿਆਨ ਬਹੁਤ ਉੱਚਾ ਹੈ। ਕਿਹਦਾ ਗਿਆਨ ਬਹੁਤ ਉੱਚਾ ਹੈ? ਬਾਬੇ ਨਾਨਕ ਦਾ। ਇਹ ਕਿਹਾ ਹੈ, ਪਰ ਸਤਿਗੁਰੂ ਗਿਆਨ ਵੀ ਸਤਿਗੁਰੂ, ਸਤਿਗੁਰੂ ਦਾ, ਰੱਬ ਦਾ, ਉਹ ਉੱਚਾ ਦਰ ਹੈ, ਸਭ ਤੋਂ ਉੱਚਾ, ਜਿਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਸਭ ਤੋਂ ਉੱਚਾ ਦਰ ਕਿਹਦਾ ਹੈ? ਸਤਿਗੁਰੂ ਦਾ, ਰੱਬ ਦਾ, ਪਰਮਾਤਮਾ ਦਾ। ਉਹ ਰੱਬ ਦਾ ਨਾਮ ਕੀ ਹੈ? ਨਾਨਕ। ਉਹ ਰੱਬ ਦਾ ਨਾਮ ਕੀ ਹੈ? ਰਵਿਦਾਸ ਜੀ। ਉਹ ਰੱਬ ਦਾ ਨਾਮ ਕੀ ਹੈ? ਕਬੀਰ, ਸਧਨਾ ਸੈਨ, ਨਾਮਦੇਵ, ਤਰਲੋਚਨ ਕਬੀਰ ਜੀ। ਉਹ ਰੱਬ ਦਾ ਨਾਮ ਕੀ ਹੈ? ਭਗਤ ਧੰਨਾ ਜੀ, ਗੁਰੂ ਧੰਨਾ ਜੀ। ਹੈਂ ਜੀ, ਉਹ ਵੱਖਰੇ ਵੱਖਰੇ ਨਾਮ ਨਾਲ, ਕ੍ਰਿਸ਼ਨ ਜੀ, ਭਗਵਾਨ ਜੀ, ਰਾਮ ਜੀ, ਅੱਲਾ ਜੀ, ਗੌਡ ਜੀ। ਇੱਕ ਰੱਬ ਹੈ, ਅਨੇਕ ਉਹਦੇ ਨਾਮ ਨੇ। ਇੱਕ ਰੱਬ ਹੈ, ਇੱਕ ਜੋਤ ਹੈ, ਇੱਕੋ ਜੋਤ ਵਿੱਚੋਂ ਸਾਰੇ ਆਪਾਂ ਪੈਦਾ ਹੋਏ ਆ। ਆਪਣੇ ਨਾਮ ਹੈ ਜਿਹੜੇ ਵੱਖਰੇ ਵੱਖਰੇ ਹੈ। ਹੈਂ ਜੀ, ਹੈ ਸਾਰੇ ਆਪਾਂ ਇੱਕੋ ਹੀ ਆ, ਹੈ ਇੱਕੋ ਹੀ ਆ ਆਪਾਂ ਸਾਰੇ। ਇਸ ਕਰਕੇ ਕਿਹਾ ਵੀ ਉੱਚਾ ਦਰ, ਉੱਚਾ ਦਰ ਗਿਆਨ, ਵੀ ਉਸ ਪਰਮਾਤਮਾ ਦਾ ਜਿਹੜਾ ਗਿਆਨ ਹੈ ਉਹ ਬਹੁਤ ਉੱਚਾ ਹੈ। ਸਾਰੇ ਲੈ ਸਕਦੇ ਆ ਗਿਆਨ ਨੂੰ, ਗਿਆਨ ਸਾਰੇ ਲੈ ਸਕਦੇ ਐ। ਜਦੋਂ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਹੋਰ ਸੰਤ ਸਮਾਜ ਹੈ, ਸੋ ਸਤਿਗੁਰੂ ਜੀ ਚੱਲਦਿਆਂ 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 ਇੱਕ ਪੇੜ ਨੀਚੇ ਬੈਠ ਗਏ ਐ। ਬੜੀ ਠੰਡੀ ਛਾਂ ਹੈ। ਠੰਡੀ ਛਾਂ ਤੇ ਪੇੜ ਦੇ ਨੀਚੇ ਗੁਰੂ ਜੀ ਬੈਠ ਗਏ ਤੇ ਬੈਠੇ ਬੈਠੇ ਗੁਰੂ ਜੀ ਉੱਥੇ ਸਤਨਾਮ ਦਾ ਜਾਪ ਕਰਾਉਂਦੇ ਐ। ਸੰਗਤਾਂ ਰਾਹੀ ਆਈ ਆਉਂਦੇ ਜਾਂਦੇ ਰਾਹੀ ਨੇ। ਨਨਕਾਣਾ ਸਾਹਿਬ ਚੂੜਕਾਣਾ ਦੀ ਧਰਤੀ ਦੇ ਜਿੱਥੇ ਸਤਿਗੁਰੂ ਜੀ ਬੈਠੇ ਆ, ਬਿਰਛ ਦੇ ਥੱਲੇ ਰਸਤਾ ਚੱਲਦਾ ਹੈ, ਰਸਤਾ ਵਗਦਾ ਹੈ, ਰਾਹੀ ਆਉਂਦੇ ਆ, ਜਾਂਦੇ ਆ, ਬੜਾ ਆਨੰਦ ਮਾਣਦੇ ਆ। ਸੋ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਉਸ ਰਸਤੇ ਚੋਂ ਲੰਘ ਰਹੇ, ਲੰਘਦਾ ਲੰਘਦਾ ਵੇਖਿਆ ਵੀ ਸਾਧੂ ਫਕੀਰ ਮਹਾਤਮਾ ਲੋਕ ਬੈਠੇ ਆ, ਕਿਉਂ ਨਾ ਨਮਸਕਾਰ ਕਰ ਲਈਏ। ਨਮਸਕਾਰ ਕੀਤੀ, ਮਹਾਰਾਜ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਨਾਲਦਿਆਂ ਨੇ ਕਿਹਾ, ਸੇਵਾਦਾਰਾਂ ਨੇ, ਰਵਿਦਾਸ ਜੀ ਨੇ, ਕਾਂਸ਼ੀ ਬਨਾਰਸ ਤੋਂ ਆਏ ਐ। ਰਵਿਦਾਸ ਮਹਾਰਾਜ ਜੀ ਐ, ਕਾਂਸ਼ੀ ਬਨਾਰਸ ਤੋਂ ਆਏ ਐ। ਜਦੋਂ ਇਤਨੀ ਗੱਲ ਸੁਣੀ, ਚਰਨਾਂ ਵਿੱਚ ਨਮਸਕਾਰ ਕੀਤੀ, ਮਹਾਰਾਜ ਧੰਨ ਭਾਗ ਮੇਰੇ, ਤੁਹਾਡੇ ਦਰਸ਼ਨ ਹੋਏ ਐ। ਅੱਛਾ ਬੈਠ ਬਈ, ਕੌਣ ਹੈ ਤੂੰ? ਮੇਰਾ ਨਾਮ ਨਾਨਕ ਹੈ ਜੀ। ਕਿੱਥੋਂ ਆਇਆ ਹੈ? ਘਰੋਂ ਆਏ ਆ ਜੀ, ਸੌਦਾ ਲੈਣ ਚੱਲੇ ਆ। 20 ਰੁਪਈਏ ਨਹੀਂ, 20 ਰੁਪਈਏ ਤੇ ਲੱਖਾਂ ਕਰੋੜਾਂ ਹੁੰਦੇ ਸੀਗੇ, ਐਵੇਂ ਲਿਖ ਦਿੰਦੇ ਆ 20 ਰੁਪਈਏ। 20 ਪੈਸੇ ਹੋਣੇ, ਦਮੜੀ ਹੋਣੀ ਉਦੋਂ।
20 ਪੈਸੇ ਹੋਣੇ ਜਾਂ ਦਮੜੀ ਹੋਣੀ, 20 ਰੁਪਈਏ ਤੇ ਅੱਜ ਦੇ ਅੱਜ ਰੁਪਈਏ ਤੇ ਅੱਜ ਚੱਲੇ ਐ। ਹੈਂ ਜੀ, ਉਸ ਸਮੇਂ 20 ਜੋ ਦਮੜੇ ਐ ਉਹ ਲਏ ਐ ਹੱਥ ਵਿੱਚ। ਚੱਲੇ ਕਿੱਥੇ ਆਓ ਜੀ? ਸੌਦਾ ਲੈਣ ਚੱਲੇ ਆ, ਵਪਾਰ ਕਰਦੇ ਆ। ਪਿਤਾ ਨੇ ਭੇਜਿਆ ਕੋਈ ਚੰਗਾ ਡੰਗਰ ਪਸ਼ੂਆਂ ਦਾ ਵਪਾਰ ਕਰਨਾ, ਹੋਰ ਵੀ ਵਪਾਰ ਕਰਦੇ ਆ ਨਾਲ, ਲੈ ਖਰੀਦ ਕੇ ਲੈ ਕੇ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਫਿਰ ਜੇ ਅੱਜ ਆਪਾਂ ਇੱਕ ਸੌਦਾ ਹੋਰ ਕਰ ਲਈਏ ਬਹਿ ਕੇ। ਮਹਾਰਾਜ ਕਿਹੜਾ? ਜਿਹੜਾ ਸਾਰੀ ਦੁਨੀਆ ਯਾਦ ਰੱਖੇ ਕਿ ਦੁਨੀਆ ਮਿਟ ਸਕਦੀ ਹੈ ਪਰ ਸੌਦਾ ਨਹੀਂ ਮਿਟ ਸਕਦਾ। ਮਹਾਰਾਜ ਕਿਹੜਾ? ਜੈਕਾਰਾ ਪਹਿਲਾਂ ਲਾਤਾ, ਪਤਾ ਲੱਗਿਆ ਨਹੀਂ ਵੀ ਸੌਦਾ ਕਿਹੜਾ ਕੀਤਾ ਹੈ। ਹੈਂ ਜੀ, ਸੌਦਾ ਕਿਹੜਾ? ਭਾਵ ਕਿ ਕਹਿਣ ਦਾ ਭਾਵ ਵੀ ਗੱਲ ਬੰਦੇ ਨੂੰ ਪਹਿਲਾਂ ਸਮਝ ਵਿੱਚ ਆ ਗਈ ਵੀ ਅੱਗੇ ਗੱਲ ਕੀ ਬਣਨੀ ਹੈ, ਤਾਂ ਜੈਕਾਰਾ ਲੱਗੇ ਵੀ ਸਮਝ ਵਿੱਚ ਬੰਦੇ ਦੇ ਪਕੜ ਵਿੱਚ ਆ ਗਈ। ਐ ਰਹਿਣਾ ਚਾਹੀਦਾ ਤੇਜ਼। ਤੇ ਜਦੋਂ ਗੁਰੂ ਜੀ ਨੇ ਉਸ ਵੇਲੇ ਕਿਹਾ ਵੀ ਆਓ ਆਪਾਂ ਸੱਚਾ ਸੌਦਾ ਕਰਦੇ ਆਂ, ਨਿਰੰਕਾਰ ਵਾਲਾ ਸੱਚਾ ਸੌਦਾ, ਰੱਬ ਨਾਲ ਜੋੜਨ ਵਾਲਾ ਸੱਚਾ ਸੌਦਾ, ਉਹ ਕਿਹੜਾ ਹੈ? ਕਹੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਸੰਸਾਰ ਦੇ ਲੋਗੋ, ਜਦੋਂ ਸਤਿਗੁਰੂ ਜੀ ਬੈਠੇ, ਨਾਨਕ ਮਹਾਰਾਜ ਬੈਠੇ, ਸਾਰੀਆਂ ਸੰਗਤਾਂ ਜੁੜ ਗਈਆਂ ਤੇ ਨਿਰੰਕਾਰ ਦੀਆਂ ਗੱਲਾਂ ਹੋ ਰਹੀਆਂ। ਸੰਗਤ ਜੁੜ ਗਈ, ਬੈਠ ਗਈ। ਮਹਾਰਾਜ, ਕਹੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਸਤਿਗੁਰੂ ਜੀ ਕਹਿੰਦੇ, ਅਸੀਂ ਤੇ ਵਪਾਰ ਕਰਦੇ ਫਿਰਦੇ ਆ, ਸਾਡਾ ਵਪਾਰ ਹੋਰ ਹੈ, ਨਾਨਕਾ ਤੇਰਾ ਹੋਰ ਹੈ। ਮਹਾਰਾਜ ਤੁਹਾਡਾ ਵਪਾਰ ਕਿਹੜਾ ਹੈ? ਸਾਡਾ ਵਪਾਰ ਹੈ, ਮੈਂ ਰਾਮ ਨਾਮ ਧਨ ਲਾਦਿਆ ਭਿਖ ਲਾਦੀ ਸੰਸਾਰ। ਮੈਂ ਪ੍ਰਮਾਤਮਾ ਦਾ ਨਾਮ ਦਾ ਧਨ ਲੱਗੇ, ਸੰਸਾਰ ਰੂਪੀ ਜ਼ਹਿਰ ਦੇ ਸੌਦਿਆਂ ਨੇ ਭਿੱਖ ਲੱਦੀ ਹੋਈ ਹੈ। ਇਹ ਜ਼ਹਿਰ ਹੈ, ਸੰਸਾਰ ਦੇ ਲੋਕ ਸੌਦੇ ਕਰਦੇ ਆ ਜਿਹੜੇ, ਝੂਠ ਦੇ ਸੌਦੇ ਕਰਦੇ ਆ ਜਿਹੜੇ, ਠੱਗੀ ਚੋਰੀ ਬੇਈਮਾਨੀ ਦੇ ਸੌਦੇ ਕਰਦੇ ਆ ਜਿਹੜੇ, ਇਹ ਜ਼ਹਿਰ ਲੱਦੀ ਹੋਈ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਅੱਜ ਕਿਹੜਾ ਸੌਦਾ ਹੋ ਜਾਏ? ਕਹਿੰਦੇ, ਆਓ ਕਹੋ ਵਣਜਾਰੋ ਰਾਮ ਕੋ ਘਟ ਅਵਘਟ ਡੂਗਰ ਘਣਾ, ਇੱਕ ਨਿਰਗੁਣ ਵੈਲ ਹਮਾਰ। ਹੁਣ ਤੁਹਾਡੀ ਉਮਰ ਹੈ ਸੌਦਾ ਕਰਨ ਦੀ। ਜਦੋਂ ਸਰੀਰ ਬਜ਼ੁਰਗ ਹੋ ਗਿਆ, ਮਨ ਬੈਲ ਬੁੱਢਾ ਹੋ ਗਿਆ ਨਾ, ਫੇਰ ਮੁਸ਼ਕਲ ਹੋ ਜਾਣਾ ਸੌਦਾ ਕਰਨਾ। ਆ ਮਨ ਵਾਲਾ ਬੈਲ ਹੈ ਜਿਹੜਾ ਘਟ ਅਵਘਟ ਡੂਗਰ ਘਣਾ, ਉੱਚੀਆਂ ਨੀਵੀਆਂ ਘਾਟੀਆਂ ਤੇ ਚੜ੍ਹਨਾ ਬਹੁਤ ਮੁਸ਼ਕਲ ਹੈ। ਆ ਮਨ ਹੈ ਜਿਹੜਾ ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਇਹਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਏਗਾ। ਘਟ ਅਵਘਟ ਡੂਗਰ ਘਣਾ, ਇੱਕ ਨਿਰਗੁਣ ਵੈਲ ਹਮਾਰ, ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ, ਕਹੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ। ਐਦਾਂ ਹੀ ਸੰਗਤਾਂ ਬੈਠੀਆਂ, ਆਹ ਟਾਂਡਾ ਲੱਦਿਆ ਜਾ ਰਿਹਾ ਮੇਰਾ। ਹਉ ਵਣਜਾਰੋ ਰਾਮ ਕੋ ਸਹਿਜ ਕਰੂੰ ਵਪਾਰ। ਅਸੀਂ ਸਹਿਜ ਅਵਸਥਾ ਦਾ ਵਪਾਰ ਕਰਦੇ ਆ। ਮੈਂ ਰਾਮ ਨਾਮ ਧਨ ਲਾਦਿਆ ਭਿਖ ਲਾਦੀ ਸੰਸਾਰ।
ਸੰਸਾਰ।
ਉਰਵਾਰ ਪਾਰ ਕੇ ਦਾਨੀਆਂ, ਲਿਖ ਲੇਹੋ ਆਲ ਪਤਾਲ। ਮਹਾਰਾਜ, ਇੱਥੇ ਸੱਚਾ ਸੌਦਾ ਕਰੋਗੇ ਤੁਸੀਂ, ਇੱਥੇ ਲੋਕਾਂ ਨੇ ਬਹੁਤ ਵੱਡੇ ਵੱਡੇ ਰਾਜੇ ਮਹਾਰਾਜੇ, ਇਹਨਾਂ ਨੇ ਬਹੁਤ ਜ਼ਿਆਦਾ ਜ਼ੁਲਮ ਕਰਨਾ ਹੈ। ਸਤਿਗੁਰ ਕਹਿੰਦੇ, ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਹੇ ਉਰਲੇ ਤੇ ਪਰਲੇ ਦੀਆਂ ਡਰਨ ਵਾਲਿਓ ਜਮਜੁੱਤੋ ਲੋਗੋ, ਕਦੇ ਇੱਟਾਂ ਤੋਂ ਡਰਨ ਵਾਲਿਓ ਲੋਗੋ, ਕਦੇ ਦੋ ਇੱਟਾਂ ਜੋੜ ਕੇ ਕਦੇ ਕਹਿਣਗੇ ਆਹ ਸਾਡਾ ਪਿੱਤਰ ਹੈ। ਘਰ ਵਿੱਚ ਬੀਬੀਆਂ ਨੇ ਦਾਬ ਲਾਈ ਹੋਈ ਹੈ, ਦਾਬ। ਜਿਹੜੀ ਦਾਬ ਆਪਾਂ ਪਾਉਂਦੇ ਆ ਛੱਤ ਤੇ, ਉਹ ਬੀਬੀਆਂ ਨੇ ਆਪਣਾ ਉਹ ਬਣਾਇਆ ਹੋਇਆ ਹੈ, ਜਿਹਨੂੰ ਕਹਿੰਦੇ ਵੀ ਇਹ ਸਾਡਾ ਸਿਰ ਦਾ ਤਾਜ ਹੈ। ਉਹ ਕਿਸੇ ਦੀ ਦਾਬ ਸਿਰ ਤੋਂ ਡਿੱਗ ਗਈ, ਪਰਾਂ ਨੂੰ ਗਵਾਂਢੀਆਂ ਦੇ ਘਰ 'ਚ ਡਿੱਗ ਗਈ, ਉਹ ਕਹਿੰਦਾ ਤੁਹਾਡਾ ਉਹ ਪਿੱਤਰ ਕਹਿੰਦੇ ਆ ਕਿਹੜਾ ਵੀ ਸਾਡੇ ਵਿਹੜੇ 'ਚ ਆ ਗਿਆ, ਕਹਿੰਦੇ ਨੁਕਸਾਨ ਕੀਤਾ ਉਹਨੇ, ਕਹਿੰਦੇ ਆ ਕੇ। ਐ ਕਰਦੇ ਆ ਤੁਹਾਡੇ ਲੋਕ। ਆ ਇਦਾਂ ਨੀ ਉਰਲੇ ਤੇ ਪਰਲੇ ਦੀਆਂ ਜਾਣਨ ਵਾਲਿਓ ਜਮਜੁੱਤੋ, ਲਿਖ ਲੇਹੋ ਆਲ ਪਤਾਲ। ਜੋ ਮਰਜ਼ੀ ਮੇਰੇ ਬਾਰੇ ਲਿਖ ਲੈਣ, ਕਿਸੇ ਦਾ ਕੋਈ ਡਰ ਨਹੀਂ ਹੈ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ।
ਕਾਮਾ।
ਕੋਈ ਕਿਸੇ ਦਾ ਡਰ ਨਹੀਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਮੇਰੇ ਪਰਮਾਤਮਾ ਦਾ ਰੰਗ ਮਜੀਠ ਦਾ ਪੱਕਾ ਰੰਗ ਹੈ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਦਾਗਾ। ਜਿਹਨੂੰ ਮਜੀਠ ਵਾਲਾ ਪੱਕਾ ਰੱਬ ਵਾਲਾ ਰੰਗ ਲੱਗ ਗਿਆ, ਉਹ ਨਹੀਂ ਰੱਬ ਨੂੰ ਛੱਡਦਾ। ਜਿਨ੍ਹਾਂ ਨੂੰ ਲੱਗਿਆ ਹੀ ਹੈ ਨਾ, ਆ ਸੰਧੂਰ ਵਾਲੇ ਰੰਗ ਲੱਗੇ ਆ ਜਿਨ੍ਹਾਂ ਨੂੰ, ਇਹਦੇ ਕੱਚੇ ਪਿੱਲੇ ਦੇ ਰੰਗ ਹੈ, ਕਸੁੰਬੇ ਵਾਲੇ ਰੰਗ, ਇਹ ਛੁੱਟ ਜਾਣਗੇ, ਮਿਟ ਜਾਣਗੇ। ਜਿਸ ਬੀਬੀ ਨੇ ਇੱਕ ਵਾਰ ਆਪਣੇ ਪਤੀ ਨਾਲ ਫੇਰੇ ਲੈ ਲਏ, ਲੈ ਲਏ, ਸਾਰੀ ਜ਼ਿੰਦਗੀ ਕੱਟ ਲਵਾਂਗੀ, ਜੋ ਮਰਜ਼ੀ ਹੋ ਜਾਏ। ਜਿਹੜੀ ਬੀਬੀ, ਜਿਹੜਾ ਭਰਾ ਇੱਕ ਵਾਰ ਗੁਰੂ ਨਾਲ ਜੁੜ ਗਿਆ, ਨਾਮਦਾਨ ਲੈ ਲਿਆ ਤੇ ਲੈ ਲਿਆ, ਭਾਵੇਂ ਮੇਰਾ ਸਰੀਰ ਕੱਲ ਜਾਈ, ਚਰਨ ਨਾ ਛਾਡੂੰ ਸਰੀਰ ਕੱਲ ਜਾਈ।
ਜਾਹੀ।
ਐਦਾਂ ਬਣ ਕੇ ਰਿਹਾ ਕਰੋ ਜਿੱਦਾਂ ਇੱਕ ਬੀਬੀ ਪਤੀ ਵਰਤਾ ਇਸਤਰੀ ਇੱਕ ਪਤੀ ਨਾਲ ਫੇਰੇ ਲੈ ਕੇ ਸਾਰੀ ਜ਼ਿੰਦਗੀ ਕੱਢ ਦਿੰਦੀ ਹੈ। ਆ ਤੁਹਾਡੇ ਵਰਗੇ ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਵਾਸ ਸਨਾਤ। ਖਸਮ ਨੂੰ ਵਿਸਾਰ ਕੇ ਦਰ ਦਰ ਤੇ ਧੱਕੇ ਖਾਂਦੇ ਫਿਰਦੇ ਹੋ। ਖਸਮ ਨਾ ਵਿਸਾਰੋ, ਜਿਹਦਾ ਖਸਮ ਵਿਸਰ ਜਾਂਦਾ ਉਹਨੂੰ ਦਰ ਦਰ ਦੇ ਤਾਨੇ ਸਹਿਣੇ ਪੈਂਦੇ ਐ। ਜਿਹਦਾ ਖਸਮ ਰੁੱਸ ਜਾਂਦਾ ਹੈ, ਖਸਮ ਜਿਹੜੀ ਬੀਬੀ ਵਿਸਾਰ ਲੈਂਦੀ ਹੈ, ਜਿਹੜਾ ਭਾਈ ਆਪਣੇ ਖਸਮ ਨੂੰ ਵਿਸਾਰ ਲੈਂਦਾ ਹੈ, ਦੂਰ ਕਰ ਦਿੰਦਾ ਖਸਮ ਨੂੰ, ਉਹ ਦਰ ਦਰ ਦੀਆਂ ਠੋਕਰਾਂ ਖਾਂਦਾ ਹੈ।
ਉਹਦੇ ਘਰ ਵਿੱਚ ਬਰਕਤਾਂ ਨਹੀਂ ਰਹਿੰਦੀਆਂ, ਉਹਦੇ ਬੱਚਿਆਂ 'ਚ ਬਰਕਤਾਂ ਨਹੀਂ ਰਹਿੰਦੀਆਂ, ਕਮਾਈ 'ਚ ਬਰਕਤਾਂ ਨਹੀਂ ਰਹਿੰਦੀਆਂ, ਕਿਉਂਕਿ ਖਸਮ ਵਿਸਰ ਗਿਆ, ਕਮਜ਼ਾਤ ਬਣ ਜਾਂਦੇ ਐ। ਗੁਰਪ੍ਰੇਮੀਓ, ਉਸ ਵੇਲੇ ਸੰਗਤਾਂ ਨੇ ਗੁਰੂ ਜੀ ਦਾ ਬਚਨ ਸੁਣਿਆ, ਕਉ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ, ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਉ ਰਵਿਦਾਸ ਚਮਾਰ। ਜਦੋਂ ਚਮਾਰ ਦੀ ਗੱਲ ਆਈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਸੱਚਾ ਸਤਿਗੁਰੂ ਕਾਂਸ਼ੀ ਬਨਾਰਸ ਤੋਂ ਚੱਲ ਕੇ ਆਏ ਐ। ਅੱਜ ਲੁੱਟ ਲੋ ਖਜ਼ਾਨੇ, ਅੱਜ ਭਰ ਲੋ ਝੋਲੀਆਂ ਇਹਨਾਂ ਦੇ ਕੋਲੋਂ। ਦੱਸੋ ਮਹਾਰਾਜ, ਕੀ ਸੇਵਾ ਕਰੀਏ? ਸਤਿਗੁਰੂ ਕਹਿੰਦੇ, ਸਤਸੰਗ ਹੁੰਦਾ, ਸਤਸੰਗ ਲਗਾਉਂਦੇ ਆ, ਤੁਸੀਂ ਲੰਗਰ ਭੰਡਾਰਿਆਂ ਦੀਆਂ ਤਿਆਰੀਆਂ ਕਰੋ। ਫਿਰ ਗੁਰੂ ਜੀ ਨੇ ਸਤਸੰਗ ਲਾਣਾ ਸ਼ੁਰੂ ਕੀਤਾ, ਲੰਗਰ ਭੰਡਾਰਿਆਂ ਦੀਆਂ ਤਿਆਰੀਆਂ ਹੋ ਗਈਆਂ, ਸ਼ਾਮ ਪੈ ਗਈ, ਲੰਗਰ ਭੰਡਾਰੇ ਵਰਤਾਏ ਗਏ। ਮਹਿਤਾ ਕਾਲੂ ਨੂੰ ਪਤਾ ਲੱਗਿਆ, ਮਾਤਾ ਤ੍ਰਿਪਤਾ ਜੀ ਦੌੜੀ ਦੌੜੀ ਆਈ। ਮਾਤਾ ਤ੍ਰਿਪਤਾ ਜੀ ਆ ਕੇ ਕਹਿਣ ਲੱਗੇ, ਨਾਨਕਾ, ਆ ਕਿਹੜੀਆਂ ਰੌਣਕਾਂ ਲਗਾ ਦਿੱਤੀਆਂ ਅੱਜ? ਕਹਿੰਦੇ, ਕਰ ਮਾਏ ਦਰਸ਼ਨ। ਕੌਣ ਆਇਆ ਹੈ? ਰੱਬ ਭੇਸ਼ ਬਦਲ ਕੇ ਆਇਆ ਨੀ ਡੇਰਾ ਕਾਂਸ਼ੀ ਦੇ ਵਿੱਚ ਲਾਇਆ ਨੀ ਡੇਰਾ ਕਾਂਸ਼ੀ ਦੇ ਵਿੱਚ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ। ਨੀ ਮਾਏ ਗੁਰੂ ਮੇਰਾ ਰੂਪ। ਆ ਪੰਕਤੀ ਜੋੜੀ ਗਈ ਹੈ ਵਿੱਚ, ਕਿਉਂਕਿ ਰੱਬ ਪਰਮਾਤਮਾ ਕਾਂਸ਼ੀ ਵਿੱਚ ਆਇਆ। ਜਦੋਂ ਮਾਤਾ ਤ੍ਰਿਪਤਾ ਨੇ ਵੀ ਮੱਥਾ ਟੇਕਿਆ, ਹਾ ਨਾਨਕਾ, ਅੱਜ ਤੂੰ ਬਹੁਤ ਪੁੰਨ ਕਮਾ ਲਿਆ ਤੂੰ, ਮੇਰੇ ਪੁੱਤਰਾ, ਤੂੰ ਬਹੁਤ ਪੁੰਨ ਕਮਾਇਆ, ਧੰਨ ਹੈ ਤੇਰੀ ਮਾਂ। ਜਨਨੀ ਜਨੈ ਤੋ ਸੰਤ ਜਨ ਚੈ ਦਾਤਾ ਚੈ ਸੂਰ, ਨਹੀਂ ਤੋ ਜਨਨੀ ਬਾਂਝ ਰਹੋ ਕਿਉ ਗਵਾਵੇ ਆਪਣਾ ਨੂਰ। ਫਿਰ ਲੰਗਰ ਭੰਡਾਰੇ ਛਕੇ, ਸੰਤਾਂ ਦੇ ਹੱਥ ਸੁੱਚੇ ਕਰਵਾਏ ਗਏ ਸਾਰਿਆਂ ਨੂੰ। ਜਿੱਦਾਂ ਅੱਜ ਆਪਾਂ ਸੰਤਾਂ ਨੂੰ ਮਾਇਆ ਭੇਟ ਕਰਦੇ, ਇਦਾਂ ਦਿੱਤੀਆਂ ਗਈਆਂ। 20 ਰੁਪਈਏ ਥੋੜੇ ਨਹੀਂ ਹੁੰਦੇ। ਐਦਾਂ ਸੇਵਾਵਾਂ ਕੀਤੀਆਂ ਗਈਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਮੰਗ ਨਾਨਕਾ, ਕੀ ਮੰਗਦਾ ਫਿਰ? ਮਾਤਾ ਆ ਕੇ ਨਾਲ ਖਲੋ ਗਈ, ਮਹਾਰਾਜ, ਅੱਜ ਮੇਰੇ ਪੁੱਤਰ ਨੇ ਸੇਵਾ ਕੀਤੀ ਹੈ ਮਹਾਰਾਜ। ਫਿਰ ਉਸ ਵੇਲੇ ਮਹਾਰਾਜ ਨੇ ਕਿਹਾ, ਮਾਤਾ, ਤੇਰੇ ਪੁੱਤਰ ਦੇ ਅੱਜ ਛੋਟੇ ਭੰਡਾਰੇ ਨਹੀਂ, ਤੇਰੇ ਪੁੱਤਰ ਦੇ ਦੁਨੀਆ ਮਿਟ ਸਕਦੀ ਹੈ, ਪਰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਮ ਦੇ ਭੰਡਾਰੇ ਦੁਨੀਆ ਦੇ ਕਦੇ ਨਹੀਂ ਮਿਟਣਗੇ, ਕਦੇ ਖਤਮ ਨਹੀਂ ਹੋਣਗੇ। ਸਤਿਗੁਰੂ ਰਵਿਦਾਸ ਮਹਾਰਾਜ ਸਤਿਗੁਰੂ ਨਾਨਕ ਦੇਵ ਮਹਾਰਾਜ ਕੀ।
ਕੀ,
ਐਡਾ ਬਚਨ ਕੀਤਾ ਗੁਰੂ ਨੇ, ਮਾਤਾ ਚਰਨਾਂ ਵਿੱਚ ਪੈ ਗਈ। ਸਤਿਗੁਰੂ ਮਹਾਰਾਜ ਨੇ ਨਮਸਤਕ ਕੀਤੀ ਮਹਾਰਾਜ ਨੂੰ ਤੇ ਉਸ ਵੇਲੇ ਕਿਹਾ, ਮਹਾਰਾਜ, ਹੁਣ ਮੈਨੂੰ ਆਪਣਾ ਬਣਾਓ। ਫਿਰ ਸੰਗਤਾਂ ਨੇ ਕਿਹਾ, ਮਹਾਰਾਜ ਕਰੋ ਕਿਰਪਾ, ਜੋੜੋ ਉਸ ਰੱਬ ਨਾਲ। ਫਿਰ ਸਤਿਗੁਰ ਨੇ ਚਰਨ ਅੰਮ੍ਰਿਤ ਤਿਆਰ ਕੀਤਾ। ਚਰਨ ਅੰਮ੍ਰਿਤ, ਚਰਨ ਅੰਮ੍ਰਿਤ ਤਿਆਰ ਕਰਕੇ ਸਾਰੀਆਂ ਸੰਗਤਾਂ ਨੂੰ ਪਿਆਇਆ ਗਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਚਰਨ ਅੰਮ੍ਰਿਤ ਪੀਆ, ਉਸੇ ਟਾਈਮ ਪਿਤਾ ਨੂੰ ਬੜਾ ਦੁੱਖ ਹੋਇਆ। ਕਹਿੰਦੇ, ਉਸ ਚੰਗਾ ਸੀਗਾ, ਲੰਗਰ ਭੰਡਾਰੇ ਲਗਾ ਦਿੱਤੇ, ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਹੋ ਗਿਆ, ਪਰ ਜਿਹੜਾ ਚਰਨ ਅੰਮ੍ਰਿਤ ਇੱਕ ਚਮਾਰ ਦੇ ਪੈਰ ਧੋ ਕੇ ਪੀਏ ਨਾਨਕਾ, ਇਹ ਚੰਗਾ ਨਹੀਂ ਕੀਤਾ, ਤੂੰ ਸਾਡੀ ਕੁੱਲ ਨੂੰ ਦਾਗ ਲਗਾ ਦਿੱਤਾ ਹੈ। ਕਹਿੰਦੇ, ਇਹ ਜਿਹੜਾ ਤੂੰ ਚਰਨ ਅੰਮ੍ਰਿਤ ਪੀਆ ਨਾ ਰਵਿਦਾਸ ਦੇ ਪੈਰ ਧੋ ਕੇ, ਛੋਟੀ ਜਾਤੀ ਦਾ ਰਵਿਦਾਸ, ਉਹਦੇ ਪੈਰ ਧੋ ਕੇ ਚਰਨ ਅੰਮ੍ਰਿਤ ਪੀਆ ਜਿਹੜਾ, ਇਹ ਤੂੰ ਨਾਨਕਾ ਚੰਗਾ ਨਹੀਂ ਕੀਤਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੂੰਹ ਤੇ ਚਪੇੜ ਮਾਰੀ ਪਿਤਾ ਨੇ, ਕਹਿੰਦੇ ਤੂੰ ਇਹ ਚੰਗਾ ਨਹੀਂ ਕਰਕੇ ਆਇਆ। ਫਿਰ ਉਸ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਪਿਤਾ ਜੀ, ਜੋ ਮੰਗੇ ਠਾਕੁਰ ਆਪਣੇ ਤੈ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੈ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਹਿੰਦੇ ਉਹ ਪਰਮਾਤਮਾ ਰੱਬ ਧਾਰ ਕੇ, ਰੂਪ ਰੱਬ ਪਰਮਾਤਮਾ ਦਾ ਰੂਪ ਧਾਰ ਕੇ ਆਇਆ ਹੈ। ਉਹ ਵੇਖੀਂ ਕਿਤੇ। ਫਿਰ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਗੁਰਬਾਣੀ ਨੂੰ ਇੱਕ ਪੋਥੀ ਬਣਾ ਕੇ ਸਾਂਭ ਸਾਂਭ ਕੇ ਰੱਖਿਆ, ਸਾਂਭ ਸਾਂਭ ਕੇ ਰੱਖਿਆ। ਪਰ ਅੱਜ ਆਪਾਂ ਗੁਟਕਾ ਸਾਹਿਬ ਜ਼ਰੂਰ ਲੈ ਜਾਂਦੇ ਹਾਂ, ਆਪਾਂ ਬਾਣੀ ਨਹੀਂ ਪੜ੍ਹਦੇ। ਜਦੋਂ ਤੱਕ ਬਾਣੀ ਨਹੀਂ ਪੜ੍ਹੋਗੇ, ਉਦੋਂ ਤੱਕ ਸਾਡਾ ਸੁਧਾਰ ਨਹੀਂ ਹੋਏਗਾ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕੀ ਹੈ? ਗੁਰੂ। ਔਰ ਗੁਰੂ ਕੀ ਹੈ? ਬਾਣੀ। ਬਾਣੀ ਵਿੱਚ ਸਾਰੇ ਅੰਮ੍ਰਿਤ ਨੇ, ਸਾਰੇ ਅੰਮ੍ਰਿਤ ਹੈ। ਅੰਮ੍ਰਿਤ ਵਿੱਚ ਵੀ ਜ਼ਹਿਰ ਹੈ। ਬਾਣੀ ਵਿੱਚ ਅੰਮ੍ਰਿਤ ਹੈ ਤੇ ਅੰਮ੍ਰਿਤ ਵਿੱਚ ਵੀ ਜ਼ਹਿਰ ਹੈ। ਉਹ ਜ਼ਹਿਰ ਨੂੰ ਕਿਵੇਂ ਪੀਵਾਂਗੇ? ਕੋਈ ਨਾ ਕੋਈ ਜ਼ਰੀਆ ਹੋਵੇਗਾ ਪੀਣ ਵਾਲਾ। ਜਿੱਦਾਂ ਧਤੂਰੇ ਵਿੱਚ ਜ਼ਹਿਰ ਹੁੰਦਾ ਹੈ, ਅਗਰ ਉਹ ਧਤੂਰਾ ਬੱਕਰੀ ਨੂੰ ਖਵਾ ਦਈਏ ਤੇ ਬੱਕਰੀ ਆਪਣੇ ਥਣਾਂ ਵਿੱਚੋਂ ਅੰਮ੍ਰਿਤ ਦੁੱਧ ਦੇਗੀ, ਉਹ ਆਪਾਂ ਨੂੰ ਨੁਕਸਾਨ ਨਹੀਂ ਕਰੇਗਾ, ਫਾਇਦਾ ਕਰੇਗਾ। ਅਗਰ ਆਪਾਂ ਸਿੱਧਾ ਖਾਵਾਂਗੇ ਤੇ ਆਪਣੇ ਸਰੀਰ ਨੂੰ ਨੁਕਸਾਨ ਕਰੇਗਾ, ਮਾਰ ਵੀ ਸਕਦਾ ਹੈ। ਇਸ ਕਰਕੇ ਜਿਹੜਾ ਅੰਮ੍ਰਿਤ ਉਹ ਗੁਰੂ ਰਵਿਦਾਸ ਜੀਆਂ ਦਾ ਹੈ, ਉਹ ਚੱਲਦਾ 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 ਚੱਲਦਾ, ਸਿੱਧਾ ਨਹੀਂ, ਚੱਲਦਾ ਚੱਲਦਾ ਡੇਰਾ ਸੱਚਖੰਡ ਵੱਲਾਂ ਦੀ ਧਰਤੀ ਤੇ 108 ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਹਰ ਬੁੱਧਵਾਰ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ ਹਨ। ਨਾਮਦਾਨ ਲੈ ਕੇ, ਜਿਹਨੇ ਇੱਕ ਵਾਰ ਨਾਮਦਾਨ ਲੈ ਲਿਆ, ਰੱਖੋ ਚਾਹੇ ਮਾਰੋ, ਸਤਿਗੁਰੂ ਜੀ ਅਸੀਂ ਤੇਰੇ ਹੀ ਬਣ ਕੇ ਰਵਾਂਗੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਅਸੀਂ ਤੇਰੇ ਹੀ ਬਣ ਕੇ ਰਵਾਂਗੇ ਮਹਾਰਾਜ, ਮਾਰੋ ਚਾਹੇ ਤਾਰੋ ਗੁਰੂ ਜੀ ਸੱਚੇ ਪਾਤਸ਼ਾਹ, ਸਾਨੂੰ ਕੋਈ ਦੁਨੀਆ ਦੇ ਸੁੱਖਾਂ ਦੀ ਲੋੜ ਨਹੀਂ ਹੈ। ਛੱਡੋ ਦੁਨੀਆ ਦੇ ਸੁੱਖ, ਕਿਹੜੇ ਭਾਲਦੇ ਫਿਰਦੇ ਹੋ, ਕਿੱਥੋਂ ਭਾਲਦੇ ਫਿਰਦੇ ਹੋ ਦੁਨੀਆ ਦੇ ਸੁੱਖਾਂ ਨੂੰ? ਜੋ ਸੁੱਖ ਸਾਡੇ ਸਤਿਗੁਰੂ ਦੇ ਚਰਨਾਂ ਵਿੱਚ ਹੈ, ਉਹ ਸਾਨੂੰ ਕਿਤੇ ਨਹੀਂ ਮਿਲਦਾ। ਦੁਨੀਆ ਬਹੁਤ ਚੰਗੀ ਹੈ, ਸੰਤ ਮਹਾਂਪੁਰਖ ਪੀਰ ਪੈਗੰਬਰ ਬਹੁਤ ਵੱਡੇ ਵੱਡੇ ਹੋਏ ਹੈ, ਪਰ ਸਾਨੂੰ ਇਉਂ ਲੱਗਦਾ ਹੈ ਕਿ ਮੇਰੇ ਜਗਤ ਗੁਰੂ ਰਵਿਦਾਸ ਮਹਾਰਾਜ ਜੀਆਂ ਵਰਗਾ ਕੋਈ ਵੱਡਾ ਊਚ ਤੈ ਊਚ ਨਾਮਦੇਵ ਸਮਦਰਸੀ ਰਵਿਦਾਸ ਠਾਕੁਰ ਬਣ ਆਈ, ਉਹਦੇ ਵਰਗਾ ਕੋਈ ਵੱਡਾ ਸਾਨੂੰ ਨਜ਼ਰ ਆਉਂਦਾ ਹੀ ਨਹੀਂ ਹੈ। ਇਸ ਕਰਕੇ ਗੁਰ ਪ੍ਰੇਮਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਅੱਜ ਬਹੁਤ ਬਹੁਤ ਵਧਾਈਆਂ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ। ਕੁਛ ਨਾ ਕੁਛ ਲੈ ਕੇ ਜਾਇਆ ਕਰੋ, ਬੱਚਿਆਂ ਨੂੰ ਕੁਛ ਨਾ ਕੁਛ ਸਿੱਖਿਆ ਦੇ ਕੇ ਲੈ ਕੇ ਜਾਇਆ ਕਰੋ ਘਰਾਂ ਵਿੱਚ। ਆਪ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਬਾਣੀ ਨਾਲ, ਗੁਰੂ ਨਾਨਕ ਦੀ ਗੁਰਬਾਣੀ ਨਾਲ ਜੋੜੋ। ਇਹ ਨਾ ਹੋਵੇ ਵੀ ਕੱਲਾ ਰਵਿਦਾਸ ਜੀਆਂ ਦੀ ਗੁਰਬਾਣੀ ਉਹ ਪੜ੍ਹਨੀ ਹੈ, ਕਬੀਰ ਜੀ ਦੀ ਬਾਣੀ ਵੀ ਪੜ੍ਹਨੀ ਹੈ, ਸਧਨਾ ਸੈਨ ਦੀ ਵੀ ਬਾਣੀ ਪੜ੍ਹਨੀ ਹੈ, ਮਹਾਰਾਜ ਧੰਨਾ ਜੀ ਦੀ ਵੀ ਬਾਣੀ ਪੜ੍ਹਨੀ ਹੈ। ਬਾਣੀ ਤੋਂ ਬਾਹਰ ਨਹੀਂ ਜਾਣਾ। ਪਰ ਬਣਨਾ ਕਿਹਨੇ ਹੈ? ਬਣਨਾ ਕਿਹਦੇ ਆਪਾਂ ਨੇ? ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ। ਮੈਂ ਕਈ ਵਾਰ ਕਹਿਣਾ ਹੁੰਨਾ, ਦੇਵੀ ਦੇਵਤੇ ਸੰਸਾਰ ਤੇ ਬਹੁਤ ਵੱਡੇ ਵੱਡੇ ਹੋਏ ਐ, ਸਭ ਨੂੰ ਲੱਖ ਲੱਖ ਵਧਾਈਆਂ ਹੈ ਜੀ, ਸਭ ਨੂੰ ਲੱਖ ਲੱਖ ਵਧਾਈਆਂ, ਬਹੁਤ ਵੱਡੇ ਵੱਡੇ ਦੇਵੀ ਦੇਵਤੇ ਹੋਏ ਐ। ਪਰ ਇਸ ਗੱਲ ਦਾ ਧਿਆਨ ਰੱਖਿਓ, ਇਸ ਗੱਲ ਦਾ ਚੇਤਾ ਰੱਖਿਓ, ਚਮਾਰ ਚਮਾਰ ਨਾਲ ਸਾਂਝ ਪਾ ਕੇ ਰਾਜੀ ਹੈ। ਹੁਣ ਆਪਾਂ ਨੂੰ ਕਿਆ ਪਤਾ ਦੇਵੀ ਦੇਵਤੇ ਸ਼ਿਵ ਜੀ ਮਹਾਰਾਜ ਕਿਹੜੀ ਜਾਤੀ ਦਾ, ਪਤਾ ਹੀ ਨਹੀਂ ਲੱਗਦਾ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਹੜੀ ਜਾਤੀ ਦਾ ਹੋਣਾ? ਕਹਿੰਦੇ ਜੀ ਚਮਾਰ ਲੱਗਦਾ। ਮੈਂ ਉਹ ਕਿੱਦਾਂ? ਕਹਿੰਦੇ ਵੀ ਜਦੋਂ ਉਹਨਾਂ ਨੇ ਉਹ ਕੋਈ ਨਾ ਕੋਈ ਮਾਸ ਕੱਟਿਆ ਹੋਣਾ ਪਾਉਣ ਵਾਸਤੇ ਸਰੀਰ ਤੇ, ਫਿਰ ਉਹ ਚਮਾਰ ਹੀ ਕੱਟਦਾ ਹੁੰਦਾ, ਕਹਿੰਦੇ ਹੋਰ ਕੌਣ ਕੱਟੂ? ਮੈਂ ਵੀ ਠੀਕ ਹੈ। ਹਨੂਮਾਨ ਮਹਾਰਾਜ ਵੀ ਕਹਿੰਦੇ ਚਮਾਰ ਜਾਤੀ ਦਾ ਹੀ ਹੈ, ਮੈਂ ਵੀ ਠੀਕ ਹੈ, ਵੀ ਆਪਣੇ ਹੀ ਹੈ ਸਾਰੇ ਫਿਰ ਤੇ ਹੈ, ਸਾਰੇ ਚੰਗੇ ਹੈ। ਪਰ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀਆਂ ਵਰਗਾ ਦੇਵੀ ਦੇਵ ਦੁਨੀਆ ਸੰਸਾਰ ਤੇ ਨਾ ਹੀ ਆਉਣਾ ਹੈ, ਨਾ ਹੀ ਆਇਆ ਹੈ। ਜਨਨੀ ਜਨੈ ਤੋ ਸੰਤ ਜਨ ਚੈ ਦਾਤਾ ਚੈ ਸੂਰ, ਨਹੀਂ ਤੋ ਜਨਨੀ ਬਾਂਝ ਰਹੋ ਕਿਉ ਗਵਾਵੇ ਆਪਣਾ ਨੂਰ।
ਨੂਰ।
ਐਦਾਂ ਦਾ ਪੁੱਤਰ ਪੈਦਾ ਕਰੀਏ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਸੋਚ ਵਾਲਾ। ਐਦਾਂ ਦਾ ਪੁੱਤਰ ਪੈਦਾ ਕਰੀਏ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੋਚ ਵਾਲਾ। ਨਹੀਂ ਤੋ ਜਨਨੀ ਬਾਂਝ ਰਹੋ ਕਿਉ ਗਵਾਵੇ ਆਪਣਾ ਨੂਰ।